ਇਹਨਾਂ ਦੀ ਇੱਕ ਬੀਬੀ ਅਨਮੋਲ ਗਗਨ, ਮੈਂ ਤਾਂ ਉੱਤੇ ਹੈਰਾਨ ਹੁੰਨਾ, ਜਿਹੜੀ ਕਹਿੰਦੀ ਸੀ ਕਿ ਜੇ ਦਿੱਲੀ ਵਾਲਿਆਂ ਨੇ ਐਮਐਸਪੀ ਨਹੀਂ ਲਾਗੂ ਕੀਤੀ, ਮੌਕਾ ਸਾਨੂੰ, ਐ ਮਾਰਦੀ ਹੈ ਚੁਟਕੀਆਂ। ਅਸੀਂ ਅੱਜ 3.75 ਲੱਖ ਕਰੋੜ ਦਾ ਕਰਜ਼ਾ ਪੰਜਾਬ ਸਿਰ ਚੜਾਤਾ ਔਰ ਪੰਜਾਬ 'ਚ ਕਿਸੇ ਕਿਸਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਇਸ ਲਈ ਮੁੱਦੇ ਬੜੇ ਨੇ। ਇਹਨਾਂ ਦੀ ਇੱਕ ਬੀਬੀ ਅਨਮੋਲ ਗਗਨ, ਮੈਂ ਤਾਂ ਉੱਤੇ ਹੈਰਾਨ ਹੁੰਨਾ, ਜਿਹੜੀ ਕਹਿੰਦੀ ਸੀ ਕਿ ਜੇ ਦਿੱਲੀ ਵਾਲਿਆਂ ਨੇ ਐਮਐਸਪੀ ਨਹੀਂ ਲਾਗੂ ਕੀਤੀ, ਮੌਕਾ ਸਾਨੂੰ, ਐ ਮਾਰਦੀ ਹੈ ਚੁਟਕੀਆਂ, ਕਹਿੰਦਾ ਮੌਕਾ ਸਾਨੂੰ ਦਿਓ, 2 ਮਿੰਟ 'ਚ ਐਮਐਸਪੀ ਲਾਗੂ ਕਰਾਂਗੇ। ਮਿਲ ਗਈ ਜੀ ਐਮਐਸਪੀ? ਮੋਦੀ ਨੇ ਤਾਂ ਦਿੱਤੀ ਨਹੀਂ, ਬੀਬੀ ਦੇਗੀ ਮੈਨੂੰ ਲੱਗਦਾ। ਬੋਲਦੇ ਨਹੀਂ ਅਜਨਾਲੇ ਵਾਲਿਓ, ਇਹ ਟਮਾਟਰ ਦਾ ਅਸਰ ਤਾਂ ਨਹੀਂ? ਦੱਸ ਦਿਓ ਮਿਲ ਗਈ। ਜਿਹੜੀ ਕਹਿੰਦੀ ਸੀ ਕਿ ਮੁਆਵਜ਼ਾ, ਆ ਕਿੰਨਾ ਗੜੇਮਾਰੀ ਹੋਈ ਆ, ਮੌਸਮ ਦਾ ਖਰਾਬਾ, ਕਦੇ ਕੁਛ ਕਦੇ ਕੁਛ, ਇੱਕ ਵੀ ਖਰਾਬੇ ਦੇ ਜਿਹੜੇ ਕਹਿੰਦੇ ਸੀ ਗਿਰਦਾਵਰੀ ਮਗਰੋਂ ਹੋਊ, 20,000 ਰੁਪਈਆ ਪਹਿਲਾਂ ਆਇਆ ਜੀ ਕਿਸੇ ਨੂੰ? ਹਰ ਕਿਸਮ ਨਾਲ ਝੂਠ, ਔਰ ਝੂਠ ਬੋਲ ਕੇ ਵੋਟਾਂ ਲੈਣ ਵਾਲੇ ਅੱਜ ਉਹਨਾਂ ਤੋਂ ਸੁਚੇਤ ਹੋ ਜਾਓ। ਚਾਹੇ ਮੁਲਾਜ਼ਮ ਹੈ, ਚਾਹੇ ਖੇਤ ਮਜ਼ਦੂਰ ਹੈ, ਚਾਹੇ ਵਪਾਰੀ ਹੈ, ਚਾਹੇ ਇੰਡਸਟਰੀ ਹੈ, ਅੱਜ ਹਰੇਕ ਦੀਆਂ ਚੀਕਾਂ ਨਿਕਲੀਆਂ ਪਈਆਂ। ਲਾਅ ਐਂਡ ਆਰਡਰ ਦੇ ਕੀ ਹਾਲਾਤ ਹੈ? ਸਿੱਧੂ ਮੂਸੇਵਾਲਾ ਦਿਨ ਦਿਹਾੜੇ ਮਰਾਤਾ। ਹੁਣ ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਆ, ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਉਹਦੇ ਘਰ ਦੇ ਅੱਗੇ ਦੀ ਮੁੱਖ ਮੰਤਰੀ ਦੀ ਸੜਕ ਖੋਲਣੀ ਸੀ, ਹਾਈ ਕੋਰਟ ਨੇ ਕਹਿਤਾ ਤੁਸੀਂ ਤਾਂ ਆਮ ਆਦਮੀ ਹੋ, ਖਾਸ ਨਹੀਂ ਹੈ, ਸੜਕ ਖੋਲਤੀ ਜਾਵੇ। ਜਾ ਕੇ ਇਹਨਾਂ ਦਾ ਐਡਵੋਕੇਟ ਜਨਰਲ ਸੁਪਰੀਮ ਕੋਰਟ 'ਚ ਕਹਿੰਦਾ ਜੇ ਸੜਕ ਖੁੱਲ ਗਈ ਤੇ ਕਿਤੇ ਸਿੱਧੂ ਮੂਸੇਵਾਲੇ ਵਾਂਗੂ ਸਾਡੇ ਮੁੱਖ ਮੰਤਰੀ ਦਾ ਨੁਕਸਾਨ ਨਾ ਹੋ ਜਾਏ। ਮੰਨ ਗਏ ਕਿ ਸਿੱਧੂ ਮੂਸੇਵਾਲੇ ਦੀ ਮੌਤ ਦਾ ਕਾਰਨ ਸਿਕਿਉਰਿਟੀ ਘਟਾਉਣਾ, ਮੁੜ ਕੇ ਉਹਦੀ ਖਬਰ ਦੇਣੀ, ਤੇ ਫਿਰ ਇਹਨਾਂ ਤੇ ਪਰਚਾ ਕਿਉਂ ਨਹੀਂ?